ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਬੱਚਿਆਂ ਦੇ co-ord set ਦੀ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਬੱਚਿਆਂ ਦੇ co-ord set ਵੀ ਬਣਾਉਣਾ ਦੱਸੋ। ਬੱਚਿਆਂ ਦੇ ਜਿਹੜੇ ਹੈਗੇ ਆਪਾਂ ਘਰ ਦੇ ਵਿੱਚ ਹਨਾ ਪਹਿਨ ਸਕਦੇ ਹਾਂ, ਜਿੱਦਾਂ ਰਾਤ ਨੂੰ ਵੀ ਪਹਿਨ ਸਕਦੇ ਹਾਂ, ਜਾਂ ਬੱਚੇ ਸਕੂਲ ਜਾਂਦੇ ਆ ਹਨਾ, ਹੁਣ ਤਾਂ ਜਿੱਦਾਂ ਛੁੱਟੀਆਂ ਚੱਲਦੀਆਂ ਨੇ, ਬੱਚਿਆਂ ਦੇ ਆਪਾਂ ਘਰ 'ਚ ਵੀ ਪਹਿਨ ਸਕਦੇ ਹਾਂ। ਜਿਵੇਂ ਵੈਸੇ ਸਕੂਲ ਵਗੈਰਾ ਜਾਂਦੇ ਆ ਹਨਾ, ਆ ਕੇ ਰਾਤ ਦੇ ਟਾਈਮ 'ਚ ਜਿੱਦਾਂ ਮਰਜ਼ੀ ਤੁਸੀਂ ਜਿਹੜੇ ਹੈਗੇ ਨੇ co-ord set ਬਣਾ ਸਕਦੇ ਹੋ ਬੱਚਿਆਂ ਦੇ। ਜਿਹੜਾ ਬੱਚਿਆਂ ਦੇ co-ord set ਵਾਸਤੇ ਜੀ ਸਪੈਸ਼ਲ ਵੀ ਕੱਪੜਾ ਮਿਲਦਾ ਆ, ਜਿਹਦੇ ਉੱਤੇ ਕਾਰਟੂਨ ਜਿਹੇ ਬਣੇ ਹੁੰਦੇ ਆ ਹਨਾ, ਜਾਂ ABC ਜਿਹੀ ਬਣੀ ਹੁੰਦੀ ਹੈ। ਬੱਚਿਆਂ ਦੇ ਸਪੈਸ਼ਲ co-ord ਸੈੱਟਾਂ ਵਾਸਤੇ ਜਾਂ night ਸੂਟਾਂ ਵਾਸਤੇ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕੱਪੜਾ ਮਿਲ ਜੂਗਾ, ਆਰਾਮ ਨਾਲ ਤੁਸੀਂ ਲੈ ਸਕਦੇ ਹੋ। ਤੇ ਆਪਾਂ ਜਿਹੜਾ ਹੈਗਾ ਇਹਦੇ ਵਿੱਚੋਂ ਹੀ ਬਣਾ ਰਹੇ ਹਾਂ। ਦੇਖੋ, ਇਹਦੇ ਵਿੱਚੋਂ ਅਸੀਂ ਗੁੜੀਆ ਦਾ, 7 ਕੁ ਸਾਲ ਦੀ ਕੁੜੀ ਹੈਗੀ, ਉਹਦਾ co-ord set ਬਣਾਉਣਾ ਬਰੀਕ ਬਰੀਕ ਪ੍ਰਿੰਟ ਦਾ। ਦੇਖੋ, ਬਰੀਕ ਬਰੀਕ ਪ੍ਰਿੰਟ ਇਹਦੇ ਵਿੱਚ ਹੈਗਾ, ਜਿਹੜਾ ਹੈਗਾ ਵਾਈਟ ਹੈਗਾ ਆ। ਇਹਦੇ ਵਿੱਚੋਂ ਅਸੀਂ 5 ਕੁ ਸਾਲ ਦਾ ਮੁੰਡਾ ਹੈਗਾ ਆ, ਉਹਦਾ ਬਣਾਉਣਾ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕਿੰਨਾ ਕਿੰਨਾ ਨਾਪ ਲੈਣਾ। ਤੇ ਕੱਪੜਾ ਮੈਂ ਇਹਦੇ ਵਿੱਚੋਂ ਕੋਈ ਮਿਣਤੀ ਨਹੀਂ ਕਰੀ ਜੀ, ਇਹ ਇਕੱਠਾ ਸੂਟ ਦਾ ਕੱਪੜਾ ਹੈਗਾ ਸੀਗਾ ਸਾਡੇ ਕੋਲ, ਉਹ ਇਹੀ ਪਸੰਦ ਕਰਕੇ ਗਏ ਆ। ਜਿੰਨਾ ਕੱਪੜਾ ਲੱਗੂਗਾ ਹਨਾ ਆਪਾਂ ਕੱਟ ਲੈਂਦੇ ਆ, ਬਾਕੀ ਇਹਦੇ ਵਿੱਚੋਂ ਕਮੀਜ਼ ਦਾ ਕੱਪੜਾ ਬਚ ਜੂਗਾ, ਚਲੋ ਜਿਹੜਾ ਹੈਗਾ ਉਹ ਅਲੱਗ ਵੀ ਸੇਲ ਹੋ ਜਾਂਦਾ। ਇਹ ਇਕੱਠਾ ਹੀ ਕੱਪੜਾ ਹੈ, ਅਜੇ ਪਤਾ ਨਹੀਂ ਬੱਚੇ ਦੇ ਕਿੰਨਾ ਕੁ ਲੱਗੇ, 2.5-3 ਮੀਟਰ ਜਾਂ 2 ਮੀਟਰ ਇੰਨਾ ਕੁ ਲੱਗੂਗਾ। ਤੇ ਬਾਕੀ ਹਨਾ ਮਿਣ ਕੇ ਪਤਾ ਲੱਗੂਗਾ। 2.5 ਕੁ ਮੀਟਰ 'ਚ ਮੈਨੂੰ ਲੱਗਦਾ ਵੀ ਬਣ ਜੂ, ਕਿਉਂਕਿ ਭੈਣਾਂ ਫਿਰ ਕੱਪੜਾ ਵੀ ਪੁੱਛਦੀਆਂ ਨੇ ਵੀ ਕਿੰਨਾ ਕੱਪੜਾ ਲੱਗਿਆ। ਹੁਣ ਦੇਖੋ, ਆਪਾਂ ਇਹਦੇ ਤੋਂ ਲਵਾਂਗੇ, ਉਹਨਾਂ ਦੀ ਜਿਹੜੀ ਲੈਂਥ ਹੈਗੀ ਹੈ 20 ਇੰਚ ਬਣਾਉਣੀ ਹੈ ਆਪਾਂ ਨੇ, ਜਿਹੜੀ ਹੈਗੀ ਸ਼ਰਟ ਜੀ ਬਣਾਉਣੀ ਹੈ ਪਜਾਮੇ ਨਾਲ, ਉਹਦੀ ਆਪਾਂ 20 ਇੰਚ ਲੈਂਥ ਲੈਣੀ ਹੈਗੀ।
ਸ਼ਰਟ ਦੀ ਜਿਹੜੀ ਲੈਂਥ ਹੈਗੀ ਹੈ 20 ਇੰਚ ਹੈ ਜੀ। ਇੱਥੋਂ ਆਪਾਂ ਡਬਲ ਫੋਲਡ ਕਰ ਲਿਆ ਮੈਂ ਕੱਪੜਾ। ਇੱਥੋਂ ਆਪਾਂ 21.5 ਇੰਚ ਤੇ ਨਿਸ਼ਾਨ ਲਾਵਾਂਗੇ। 21.5 ਇੰਚ ਤੇ ਸਾਰੇ ਨਿਸ਼ਾਨ ਲਾ ਕੇ ਕੇਰਾਂ ਆਪਾਂ ਇਕੱਠਾ ਕੱਪੜਾ ਲਾਹ ਲਾਂਗੇ, ਕਿਉਂਕਿ ਇਹਦੇ ਦੋ ਪੱਲੇ ਮੂਹਰਲੇ ਸ਼ਰਟ ਦੇ ਅਲੱਗ ਕੱਟੇ ਜਾਣਗੇ, ਪਿਛਲਾ ਪੱਲਾ ਜਿਹੜਾ ਹੈਗਾ ਅਲੱਗ ਕੱਟਿਆ ਜਾਊਗਾ। ਲੈਂਥ ਜਿਹੜੀ ਹੈਗੀ ਸੇਮ ਸੇਮ ਲਾ ਲਾਂਗੇ, ਫਿਰ ਇਹਦੇ ਵਿੱਚੋਂ ਆਪਾਂ ਜਿਹੜੇ ਹੈਗੇ ਦੋ ਪੱਲੇ ਅਲੱਗ ਕਰ ਲਾਂਗੇ, ਇੱਕ ਪੱਲਾ ਪਿਛਲਾ ਪੱਲਾ ਅਲੱਗ ਕੱਟ ਲਾਂਗੇ। ਉਹ ਆਪਾਂ ਤੁਹਾਨੂੰ ਸਾਰੇ ਦੱਸਾਂਗੇ ਵੀ ਪਿਛਲਾ ਪੱਲਾ ਆਪਾਂ ਕਿੰਨੇ ਇੰਚ ਦਾ ਕੱਟਣਾ, ਮੂਹਰਲੇ ਕਿੰਨੇ ਕਿੰਨੇ ਇੰਚ ਦੇ ਕੱਟਣੇ ਨੇ।
ਜਿਹੜੀ ਆਪਾਂ ਨੇ ਇਹ ਸ਼ਰਟ ਬਣਾਉਣੀ ਹੈ ਜੀ, ਆਹ ਦੇਖੋ, ਆਪਾਂ ਨੇ ਜਿਹੜੀ ਹੈਗੀ 1.5 ਇੰਚ ਆਪਾਂ ਨੇ ਲੈਂਥ ਜ਼ਿਆਦਾ ਲੈਤੀ ਹੈ। ਇਹਦੇ ਜਿਹੜੇ ਹੈਗੇ ਪੱਲੇ ਅਲੱਗ-ਅਲੱਗ ਕੱਟੇ ਜਾਣਗੇ। ਇਹ ਆਪਾਂ ਨੇ ਪਿਛਲਾ ਪੱਲਾ ਜਿਹੜਾ 15.5 ਇੰਚ ਦਾ ਕੱਟਿਆ ਹੈਗਾ, ਪਿਛਲਾ ਪੱਲਾ 15.5 ਇੰਚ ਦਾ ਕੱਟਿਆ। ਜਿਹੜੇ ਮੂਹਰਲੇ ਦੋ ਪੱਲੇ ਲੱਗਣੇ ਆ ਹਨਾ, ਕਿਉਂਕਿ ਮੂਹਰੇ ਪੱਟੀਆਂ ਮੁੜਨਗੀਆਂ, ਇਹ ਆਪਾਂ ਨੇ 9-9 ਇੰਚ ਦੇ ਕੱਟੇ ਨੇ। ਲੰਬਾਈ ਸੇਮ ਹੈ, ਲੰਬਾਈ ਸੇਮ ਹੈ। ਦੇਖੋ, 9-9 ਇੰਚ ਦੇ ਆਪਾਂ ਜਿਹੜੇ ਹੈਗੇ ਦੋ ਪੱਲੇ ਕੱਟ ਲਾਂਗੇ।
ਕਿਉਂਕਿ ਇਹ ਇਹਦੇ ਬਰਾਬਰ ਹੀ ਰਹਿ ਜੂ। ਇਸ ਤਰ੍ਹਾਂ ਜਿਹੜੀਆਂ ਹੈਗੀਆਂ ਪੱਟੀਆਂ ਮੁੜਨਗੀਆਂ, ਸ਼ਰਟ ਪੱਟੀਆਂ ਸਾਰਿਆਂ ਨੂੰ ਪਤਾ ਹੀ ਹੈ, ਹਨਾ। ਆ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿਹੜੇ ਕਾਟਾਂ ਪਾਉਣੀਆਂ ਨੇ, ਆਪਾਂ ਇਸ ਤਰ੍ਹਾਂ ਇਹਨੂੰ ਡਬਲ ਕਰਕੇ ਰੱਖ ਲਾਂਗੇ। ਆ ਦੇਖੋ, ਇਸ ਤਰ੍ਹਾਂ ਡਬਲ ਕਰ ਲਾਂਗੇ। ਜਿਹੜੀਆਂ ਇਹ ਆਪਾਂ ਨੇ ਕੱਟੀਆਂ ਨੇ ਦੋ ਪੱਟੀਆਂ, ਦੋ ਕੱਪੜੇ ਕੱਟੇ ਆ, ਹਨਾ, ਅਲੱਗ-ਅਲੱਗ ਕੱਟੇ ਆ, ਦੇਖੋ ਇਸ ਤਰ੍ਹਾਂ। ਇਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਮੂਹਰੇ ਰੱਖਾਂਗੇ ਪੱਟੀਆਂ ਬਣਾਉਣ ਵਾਸਤੇ। ਆ ਦੇਖੋ, ਇਹਨੂੰ ਆਪਾਂ ਡਬਲ ਫੋਲਡ ਕਰ ਲਿਆ ਪਿਛਲੇ ਪੱਲੇ ਨੂੰ। ਇਹ ਜਿਹੜੇ ਦੋ ਪੱਟੀਆਂ ਨੇ ਦੋਨੇ, ਦੇਖੋ ਇਹ ਰੱਖ ਲਈਆਂ ਇਸ ਤਰ੍ਹਾਂ ਕਰਕੇ। ਹੁਣ ਇਹਦੇ ਨਾਲ ਆਪਾਂ ਇਧਰੋਂ ਮਿਲਾਵਾਂਗੇ, ਦੇਖੋ ਇਧਰੋਂ ਮਿਲਾਵਾਂਗੇ। ਆਹ ਦੇਖੋ, ਪੱਟੀਆਂ ਜਿਹੜੀਆਂ ਇੰਨੀਆਂ ਇੰਨੀਆਂ ਵੱਧ ਹੋ ਗਈਆਂ, ਇਹਨੂੰ ਇਸ ਤਰ੍ਹਾਂ ਮੋੜ ਕੇ ਰੱਖ ਦਾਂਗੇ, ਕਿਉਂਕਿ ਇਹਦੇ ਉੱਤੇ ਤੁਸੀਂ ਪੇਸਟਿੰਗ ਪੱਟੀ ਵੀ ਲਾ ਸਕਦੇ ਹੋ, ਇਹਨੂੰ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਵੀ ਮੋੜ ਸਕਦੇ ਹੋ। ਹੁਣ ਆਪਾਂ ਇੱਥੋਂ ਜਿਹੜੇ ਤੀਰੇ ਵਗੈਰਾ ਦੇ ਨਿਸ਼ਾਨ ਲਾਵਾਂਗੇ, ਗਲੇ ਦਾ, ਤੀਰੇ ਦਾ, ਤੁਸੀਂ ਕਾਲਰ ਲਾਉਣਾ ਜਾਂ ਰੇਵਲੀਅਰ ਲਾਉਣੀ ਹੈ, ਜੋ ਵੀ ਕੁਛ ਲਾਉਣਾ ਹੈ ਨਾ, ਤੁਸੀਂ ਇੱਥੋਂ ਲਾ ਸਕਦੇ ਹੋ। ਪਹਿਲਾਂ ਜਿਹੜਾ ਇੱਥੇ ਕਾਲਰ ਲਾਉਣਾ ਆਪਾਂ ਨੇ, ਉਹ ਲਾਵਾਂਗੇ। ਦੇਖੋ, 2.25 ਇੰਚ ਲਾਇਆ ਮੈਂ ਬੱਚੇ ਦੇ, ਕਿਉਂਕਿ ਪੂਰੇ ਦੇ 2.5 ਇੰਚ ਲਾਉਣੇ ਆ ਅਸੀਂ। 2.25 ਹੀ ਆਪਾਂ ਇੱਧਰ ਲਾਵਾਂਗੇ। ਇਹਦਾ ਆਪਾਂ ਇੱਕ ਜਿਹੜਾ ਹੈਗਾ ਬਾਕਸ ਬਣਾ ਲਾਂਗੇ। ਦੇਖੋ ਇਸ ਤਰ੍ਹਾਂ ਇੱਥੋਂ ਆਪਾਂ ਗੁਲਾਈ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਤੀਰੇ ਦਾ ਨਿਸ਼ਾਨ। ਤੀਰਾ ਹੈਗਾ 11.5, 11.5 ਦਾ ਅੱਧ ਹੋ ਗਿਆ 5.75, ਅੱਧਾ ਇੰਚ ਆਪਾਂ ਵੱਧ ਲਾਉਣੇ ਹੁੰਦੇ ਹਾਂ, 6.25 ਤੇ ਲਾ ਲਾਂਗੇ। ਮੋਢਾ ਬੱਚੇ ਦਾ ਹੈਗਾ 6.5, ਇੱਥੋਂ ਆਪਾਂ 5.5 ਤੇ ਲਾਵਾਂਗੇ, 1 ਇੰਚ ਘਟਾ ਕੇ ਹੀ ਲਾਵਾਂਗੇ ਜਿੰਨਾ ਮੋਢਾ ਹੈ। ਦੇਖੋ, ਇਹ 1.5 ਇੰਚ ਦਾ ਬਾਕਸ ਬਣਾ ਕੇ ਜਿੰਨਾ ਇੱਥੋਂ ਹੈਗਾ ਤੇ 1.5 ਇੰਚ, 1.5 ਇੰਚ ਆਪਾਂ ਇੱਥੋਂ ਲਾ ਕੇ ਇੱਥੋਂ ਜਿਹੜੀ ਹੈਗੀ ਗੁਲਾਈ ਪਾ ਦਾਂਗੇ। ਦੇਖੋ, ਇਹ ਗੁਲਾਈ ਪਾ ਦਾਂਗੇ। ਇਸ ਤਰ੍ਹਾਂ ਜਿਹੜੀ ਹੈਗੀ ਸ਼ਰਟ ਦੀ ਕਟਿੰਗ ਹੋ ਜੂਗੀ ਜੀ। ਆਹ ਦੇਖੋ, ਇੱਥੋਂ ਆਪਾਂ ਹਲਕੀ ਜਿਹੀ ਜਿਹੜੀ ਹੈਗੀ ਢਾਲ ਵੀ ਪਾ ਦਾਂਗੇ। ਢਾਲ ਪਾਤੀ। ਇੱਥੋਂ ਆਪਾਂ ਇਹ ਜਿਹੜੀ ਹੁਣ ਤੁਸੀਂ ਇਹ ਗਲੇ ਦੀ ਕਟਾਈ ਕੀਤੀ ਹੈ, ਇਹ ਮੂਹਰਲੇ ਮੂਹਰਲੇ ਦੀ ਕੱਟਣੀ ਹੈ। ਆਹ ਦੇਖੋ, ਕੱਲੇ ਮੂਹਰਲੇ ਮੂਹਰਲੇ ਗਲੇ ਦੀ ਜਿਹੜੀ ਹੈਗੀ ਕਟਾਈ ਕਰਾਂਗੇ। ਪਿਛਲੇ ਗਲੇ ਦੀ ਆਪਾਂ ਹਲਕੀ ਜਿਹੀ ਦੇਖੋ 1 ਇੰਚ ਦੀ ਢਾਲ ਪਾਵਾਂਗੇ, ਜ਼ਿਆਦਾ ਨਹੀਂ ਪੈਂਦੀ। ਇਸ ਤਰ੍ਹਾਂ ਜਿਹੜਾ ਹੋ ਗਿਆ, ਹੋ ਗਿਆ ਜੀ। ਦੇਖੋ, ਇੱਥੋਂ ਆਪਾਂ ਕੱਟ ਲਾ ਦਾਂਗੇ ਜਿੱਥੋਂ ਆਪਣੀ ਪੱਟੀ ਫੋਲਡ ਹੋਣੀ ਹੈ। ਨੀਚਿਓਂ ਵੀ ਜਿਹੜਾ ਹੈਗਾ ਆਪਾਂ ਕੱਟ ਲਾ ਦਾਂਗੇ। ਮੂਹਰਲੇ ਪੱਲੇ ਹਮੇਸ਼ਾ ਬੜੇ ਹੀ ਹੁੰਦੇ ਆ। ਇਸ ਤਰ੍ਹਾਂ ਆਪਾਂ ਕੱਟ ਲਾ ਦਾਂਗੇ। ਤੇ ਦੇਖੋ, ਇਹ ਆਪਣੀ ਸ਼ਰਟ ਦੀ ਜਿਹੜੀ ਹੈਗੀ ਕਟਾਈ ਹੋ ਗਈ ਹੈ। ਹੁਣ ਆਪਾਂ ਪਜਾਮੇ ਦੀ ਕਟਾਈ ਕਰਦੇ ਹਾਂ ਜੀ। ਹੁਣ ਆਪਾਂ ਕਟਿੰਗ ਕਰਦੇ ਹਾਂ ਜੀ ਪਜਾਮਾ। ਆਹ ਦੇਖੋ, ਇਸ ਤਰੀਕੇ ਨਾਲ ਜਿਹੜਾ ਇਸ ਤਰ੍ਹਾਂ ਦੇਖੋ ਡਬਲ ਕੀਤਾ ਹੋਇਆ ਕੱਪੜਾ ਹੈਗਾ ਆ, ਜਿੱਦਾਂ ਪਣੇ ਮੁਤਾਬਕ ਹੁੰਦਾ ਆ। ਆਪਾਂ ਇੱਕ ਵਾਰੀ ਇਹਨੂੰ ਫੇਰ ਡਬਲ ਫੋਲਡ ਕਰ ਲਾਂਗੇ। ਇਹ ਚੌਰਾ ਕੱਪੜਾ ਹੋ ਗਿਆ, ਜਿੱਦਾਂ ਆਪਾਂ ਕਹਿ ਲਈਏ ਚੌਰਾ ਹੋ ਗਿਆ, ਕਿਉਂਕਿ ਇਹਦਾ ਆਪਾਂ ਪਜਾਮਾ ਸਿੱਧਾ ਹੀ ਕੱਟਾ ਕਰਾਂਗੇ, ਬਿਲਕੁਲ ਸੌਖਾ। ਆਹ ਦੇਖੋ, ਇੱਥੇ ਕੁ ਤੱਕ ਆਉਂਦਾ, ਨੀਚੇ ਕਾਣ ਇੰਨਾ ਕੁ ਉੱਪਰ। ਦੇਖੋ, ਹੁਣ ਆਪਾਂ ਲਵਾਂਗੇ ਲੰਬਾਈ। ਉਹਨਾਂ ਦੀ ਲੰਬਾਈ ਜਿਹੜੀ ਹੈਗੀ ਹੈ 25 ਇੰਚ ਹੈ। ਜਿਹੜੇ ਹਿਸਾਬ ਨਾਲ ਤੁਸੀਂ ਇਲਾਸਟਿਕ ਪਾਉਣੀ ਹੈ, ਉਹ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਹੋ, ਕਿਉਂਕਿ 25 ਇੰਚ ਲੈਂਥ ਹੈਗੀ, ਅਸੀਂ 3 ਇੰਚ ਜ਼ਿਆਦਾ ਲਵਾਂਗੇ। ਅਸੀਂ ਜਿਹੜੀ 1.5 ਇੰਚ ਚੌੜੀ ਹੈਗੀ, 1 ਇੰਚ, ਸੌਰੀ, 1 ਇੰਚ ਚੌੜੀ ਇਲਾਸਟਿਕ ਆ, ਉਹ ਪਾਵਾਂਗੇ। 3 ਇੰਚ ਮਾਰਜਨ ਰੱਖਾਂਗੇ, ਕਿਉਂਕਿ ਨੀਚੇ ਵੀ ਜਿਹੜਾ ਹੈਗਾ ਸਿਲਾਈ ਲੱਗੂਗੀ, ਹੈ ਨਾ, ਫੋਲਡ ਹੋਊਗਾ। ਆਪਾਂ 25 ਹੈ, 28 ਇੰਚ ਲੈ ਲਾਂਗੇ, 28 ਇੰਚ ਲੈ ਲਾਂਗੇ। ਦੇਖੋ, ਇਹਨੂੰ ਇੱਥੋਂ ਇਸ ਤਰ੍ਹਾਂ ਮਾਰਕ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਮੂਹਰੀ ਲਵਾਂਗੇ। ਮੂਹਰੀ ਜਿਹੜੀ ਹੈਗੀ ਅਸੀਂ ਰੱਖਣੀ ਹੈ ਜੀ 6 ਇੰਚ। ਆਪਾਂ ਦੇਖੋ 6.5 ਲੈ ਲਾਂਗੇ, ਕਿਉਂਕਿ ਜ਼ਿਆਦਾ ਚੌੜੀ ਮੂਹਰੀ ਨਹੀਂ ਰੱਖਣੀ ਹੈਗੀ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਆਸਣ। ਆਸਣ ਦੇਖੋ ਤੁਸੀਂ ਕਿੰਨਾ ਰੱਖਣਾ ਹੈ ਨਾ। ਅਸੀਂ 9 ਇੰਚ ਆਸਣ ਜਿਹੜਾ ਹੈਗਾ ਤਿਆਰ ਰੱਖਣਾ, ਆਪਾਂ 10.5 ਲਾਵਾਂਗੇ, 1.5 ਇੰਚ ਜ਼ਿਆਦਾ ਲਾਵਾਂਗੇ, ਕਿਉਂਕਿ ਆਪਾਂ ਨੇ 1.5 ਇੰਚ ਦੀ ਇਲਾਸਟਿਕ ਪਾਉਣੀ ਹੈ। ਇਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ 1.5 ਇੰਚ ਦਾ ਨਿਸ਼ਾਨ। ਦੇਖੋ, 1.5 ਇੰਚ ਦਾ ਡੇਢ ਡੇਢ ਇੱਥੇ ਲਾ ਲਾਂਗੇ। ਇਹ ਜਿਹੜਾ ਹੈਗਾ ਗੋਲ ਪਜਾਮਾ ਹੀ ਬਣ ਜੂਗਾ। ਆ ਦੇਖੋ, ਇੱਥੋਂ ਜਿਹੜੀ ਹੈਗੀ ਗੁਲਾਈ ਪਾ ਦਾਂਗੇ। ਜਿਹੜਾ ਇਹ ਵਾਲੀ ਮੂਹਰੀ ਦਾ ਨਿਸ਼ਾਨ ਲਾਇਆ ਆਪਾਂ, ਇਹਨੂੰ ਆਪਾਂ ਸਕੇਲ ਨਾਲ ਰੱਖ ਕੇ ਦੇਖੋ ਇਸ ਤਰ੍ਹਾਂ ਕਾਟ ਪਾ ਦਾਂਗੇ, ਕਿਉਂਕਿ ਖੁੱਲ੍ਹਾ ਜਿਹਾ ਹੋ ਜਾਊਗਾ ਬੱਚੇ ਦਾ ਪਜਾਮਾ। ਦੇਖੋ, ਰਾਤ ਦੇ ਵਿੱਚ ਪਾਉਣਾ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਨਿਸ਼ਾਨ ਲੱਗ ਜੂਗਾ। ਇੱਥੋਂ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਕਟਾਈ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਥੋਂ ਅਸੀਂ ਗੋਲ ਜਿਹਾ ਹੀ ਰੱਖਾਂਗੇ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਹੈਗਾ ਨੀਚੋਂ ਦੇਖੋ ਆਪਾਂ ਕੱਟ ਲਾ ਦਾਂਗੇ। ਜਿੰਨਾ ਆਪਾਂ ਨੇ ਫੋਲਡ ਕਰਨਾ ਹੈ, ਇੱਥੋਂ ਆਪਾਂ ਕੱਟ ਲਾ ਦਾਂਗੇ। ਇੱਥੋਂ ਜਿਹੜਾ ਹੈਗਾ ਇੱਥੋਂ ਗੁਲਾਈ ਪਾ ਦਾਂਗੇ, ਕਿਉਂਕਿ ਤੁਸੀਂ ਬੱਚੇ ਦੇ ਪੱਟ ਵੀ ਮਿਣ ਸਕਦੇ ਹੋ ਵੀ ਕਿੰਨੇ ਕੁ ਪੱਟ ਆਉਣਗੇ। ਜੇ ਤੁਹਾਨੂੰ ਕੱਪੜਾ ਜ਼ਿਆਦਾ ਚਾਹੀਦਾ ਤਾਂ ਜ਼ਿਆਦਾ ਲੈ ਲਿਓ, ਜੇ ਪਤਲੇ ਆ ਬੱਚਾ ਤਾਂ ਲਵੋ ਤੁਸੀਂ ਕੱਪੜਾ ਲਾਹ ਵੀ ਸਕਦੇ ਹੋ, ਕਿਉਂਕਿ ਅਸੀਂ ਇਹਨਾਂ ਦੇ ਪੱਟ ਮਿਣ ਲਏ ਸੀਗੇ, 9 ਕੁ ਇੰਚ ਆਉਂਦਾ ਸੀਗਾ। ਦੇਖੋ, ਇਹ ਆਪਣਾ 10 ਕੁ ਆਉਂਦਾ, ਸਿਲਾਈ ਹੋ ਕੇ 9 ਕੁ ਹੀ ਰਹਿ ਜਾਣਾ। ਜੇ ਭੋਰਾ ਖੁੱਲ੍ਹਾ ਰਹਿ ਜੂ ਤਾਂ ਕੁਛ ਨਹੀਂ ਹੁੰਦਾ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਹੁਤ ਆਸਾਨੀ ਦੇ ਨਾਲ ਦੇਖੋ ਇਹ ਪਜਾਮਾ ਕੱਟਿਆ ਜਾਂਦਾ। ਦੇਖੋ, ਡਬਲ ਫੋਲਡ ਕਰ ਲਿਆ ਮੈਂ ਕੱਪੜਾ ਆਪਾਂ, ਕਿਉਂਕਿ ਡਬਲ ਕਰਕੇ ਬਾਂਹ ਕੱਟਾਂਗੇ। 6.5 ਇੰਚ ਜਿਹੜਾ ਹੈਗਾ ਆਪਣਾ ਮੋਢਾ ਹੈ, 5.5 ਇੰਚ ਬਾਂਹ ਦੀ ਲੰਬਾਈ ਹੈ, 6.5 ਮੋਢਾ। ਆਪਾਂ ਇੱਥੋਂ 13 ਤੇ ਨਿਸ਼ਾਨ ਲਾ ਲਾਂਗੇ। ਆਹ ਦੇਖੋ, ਮੈਂ 13 13 ਤੇ ਜਿਹੜਾ ਹੈਗਾ ਕੱਪੜਾ ਡਬਲ ਕਰ ਲਿਆ, ਡਬਲ ਕਰ ਲਿਆ। ਹੁਣ ਆਪਾਂ ਇਹਨੂੰ ਇੱਕ ਵਾਰੀ ਹੋਰ ਡਬਲ ਕਰਾਂਗੇ, ਯਾਨੀ ਕਿ ਚੌੜਾ ਕਰਾਂਗੇ ਕੱਪੜਾ ਆਪਾਂ। ਥੋੜ੍ਹਾ ਜਿਹਾ ਵੱਧ ਲੈਣਾ, ਕਿਉਂਕਿ ਇੱਥੋਂ ਕਾਟ ਪਾਵਾਂਗੇ। ਬੱਚੇ ਦੀ ਜ਼ਿਆਦਾ ਬਾਂਹ ਵੱਧ ਨਹੀਂ ਲੈਤੀ ਜਾਂਦੀ, ਕਿਉਂਕਿ ਬਾਂਹ ਸਿੱਧੀ ਜੜਦੇ ਹੁੰਦੇ ਆ, ਉਹਦੇ ਕਰਕੇ। ਆਹ ਦੇਖੋ, 5.5 ਇੰਚ ਬੱਚੇ ਦੀ ਬਾਂਹ ਹੈਗੀ, ਆਪਾਂ ਲਵਾਂਗੇ 7.5 ਇੰਚ, 1.5 ਇੰਚ ਜ਼ਿਆਦਾ ਲਵਾਂਗੇ। ਆਹ ਦੇਖੋ, 7.5 ਤੇ ਆਪਾਂ ਨਿਸ਼ਾਨ ਲਾ ਲਿਆ। ਬਾਂਹ ਦੀ ਮੂਹਰੀ ਹੈਗੀ ਹੈ ਮੂਹਰੀ ਹੈਗੀ ਜੀ 4.5, ਆਪਾਂ ਇੱਥੋਂ 5.5 ਤੇ ਨਿਸ਼ਾਨ ਲਾ ਲਾਂਗੇ, 5.5 ਤੇ ਲਾ ਲਾਂਗੇ। ਇੱਥੇ ਜਿਹੜੀ ਕਾਟ ਪਾਉਣੀ ਹੈ ਆਪਾਂ ਉਹ 1.5 ਦੀ ਹੀ ਪਾਵਾਂਗੇ। ਦੇਖੋ, 1.5 ਇੰਚ ਦੀ ਕਾਟ ਪਾਵਾਂਗੇ। ਇਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਦੇਖੋ, ਇਹ ਇੱਥੋਂ ਆਪਾਂ ਜਿਹੜੀ ਹੈਗੀ ਇਸ ਤਰ੍ਹਾਂ ਗੁਲਾਈ ਦੇ ਦਾਂਗੇ। ਆ ਦੇਖੋ, ਆਹ ਆਪਣੀ ਬਾਂਹ ਹੋ ਜੂਗੀ ਜੀ ਇਸ ਤਰ੍ਹਾਂ। ਆ ਦੇਖੋ, ਬਾਂਹ ਹੋ ਗਈ ਆਪਣੀ। ਹੁਣ ਆਪਾਂ ਇਹਨੂੰ ਕੱਟ ਦਿੰਨੇ ਆ। ਆਹ ਆਪਾਂ ਨੇ ਜਿਹੜੀ ਹੈਗੀ ਬਾਂਹ ਕੱਟ ਲਈ ਜੀ। ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਬਾਂਹ ਬਣ ਗਈ। ਹਲਕੀ ਜਿਹੀ ਆਪਾਂ ਇੱਥੇ ਜਿਹੜੀ ਹੈਗੀ ਮੂਹਰਲੀ ਬਾਂਹ ਦੇ ਵਿੱਚ ਕਾਟ ਪਾਤੀ। ਇੱਥੇ ਆਪਾਂ ਨੇ ਮੂਹਰੇ ਟੱਕ ਲਾਤੇ ਜੀ। ਦੇਖੋ, ਜਿੰਨਾ ਕੁ ਆਪਾਂ ਨੇ ਬਾਂਹ ਫੋਲਡ ਕਰਨੀ ਹੈ, ਇੱਥੋਂ ਆਪਾਂ ਇਸ ਤਰ੍ਹਾਂ ਬਾਂਹ ਮੁੜ ਜੂਗੀ। ਉੱਪਰ ਵੀ ਆਪਾਂ ਨੇ ਇੱਥੇ ਕੱਟ ਲਾ ਲਿਆ। ਹਲਕੀ ਜਿਹੀ ਜਿਹੜੀ ਹੈਗੀ ਆਪਾਂ ਨੇ ਦੇਖੋ ਢਾਲ ਪਾਤੀ ਮੋਢੇ ਦੀ। ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਬਾਂਹ ਕੱਟੀ ਗਈ। ਦੇਖੋ, ਇਹ ਹੋ ਗਈ ਆਪਣੀ ਬਾਂਹ। ਸਾਰਾ ਜਿਹੜਾ ਹੈਗਾ ਆਪਣਾ ਕਟਾਈ ਹੋ ਗਈ ਜੀ। ਸਿਲਾਈ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਮੇਰੇ ਭੈਣਾਂ ਘਰ ਦੇ ਵਿੱਚ ਸਿਲਾਈ ਕਰਦੀਆਂ ਨੇ ਹਨਾ, ਉਹ ਦੇਖ ਕੇ ਆਪਣੀ ਵੀਡੀਓ ਨੂੰ ਸਿਲਾਈ ਕਰ ਸਕਣ। ਆਪਾਂ ਇਹਦੀ ਸਿਲਾਈ ਦੀ ਵੀਡੀਓ ਅਲੱਗ ਪਾਵਾਂਗੇ, ਇਹ ਆਪਾਂ ਇੱਕ ਵੀਡੀਓ ਕਟਾਈ ਦੀ ਪਾਵਾਂਗੇ, ਜਿਹਦੇ ਵਿੱਚ ਪਾਈ ਵੀਡੀਓ ਲੰਬੀ ਹੋ ਜਾਊਗੀ। ਕਿਸ ਤਰ੍ਹਾਂ ਤੁਸੀਂ ਸ਼ਰਟ ਪੱਟੀਆਂ ਬਣਾਉਣੀਆਂ ਨੇ, ਆਪਾਂ ਸਾਰੀ ਵੀਡੀਓ 'ਚ ਦੱਸਾਂਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ।
Kaur Sandhu ਵਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।